Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਲੋਕ ਕਹਾਣੀ ਜਾਂ ਮੇਰੀ ਬਾਤ, ਤੀਸ ਮਾਰ ਖਾਨ। ਕਿਸੇ ਪਿੰਡ ਦੇ ਵਿੱਚ ਇੱਕ ਵਿਹਲੜ ਰਹਿੰਦਾ ਸੀਗਾ ਤੇ ਉਹ ਸਾਰਾ ਦਿਨ ਕੁੱਤੇ ਵਾਂਗ ਲੂਰ ਲੂਰ ਕਰਦਾ ਫਿਰਦਾ ਰਹਿੰਦਾ ਸੀ। ਕਦੇ ਛੱਪੜ ਦੇ ਕੰਢੇ ਬੈਠਾ ਮੱਖੀਆਂ ਮਾਰ ਰਿਹਾ ਹੁੰਦਾ, ਕਦੇ ਕਿਸੇ ਨਾਲ ਪਿੰਡ ਦੇ ਵਿੱਚ ਗੱਪਾਂ ਹਾਂਕ ਰਿਹਾ ਹੁੰਦਾ। ਕਿਤੇ ਵੀ ਉਸਦੇ ਪੁੱਛ ਪ੍ਰਤੀਤ ਨਾ ਹੁੰਦੀ ਤੇ ਹਰ ਕੋਈ ਉਸ ਨੂੰ ਵੇਖ ਕੇ ਕਹਿੰਦਾ, ਨਾ ਕੰਮ ਦਾ ਨਾ ਕਾਰ ਦਾ, ਦੁਸ਼ਮਣ ਅਨਾਜ ਦਾ। ਘਰ ਦੇ ਵਿੱਚ ਉਸਦੀ ਬੁੱਢੀ ਮਾਂ ਸੀ ਤੇ ਜਵਾਨ ਮੁਟਿਆਰ ਪਤਨੀ। ਉਹ ਦੋਵੇਂ ਉਸ ਤੋਂ ਬੇਜ਼ਾਰ ਸਨ। ਜਦੋਂ ਵੀ ਉਹ ਵਿਹਲੜ ਘਰ ਹੁੰਦਾ, ਉਹਨਾਂ ਦੋਹਾਂ ਨੂੰ ਝਾਈਆਂ ਲੈ ਲੈ ਪੈਂਦਾ, ਲੜਦਾ ਰਹਿੰਦਾ ਤੇ ਉਹ ਦੋਵੇਂ ਔਰਤਾਂ ਲੋਕਾਂ ਦਾ ਆਟਾ ਪੀਹ ਕੇ, ਸੂਤ ਕੱਤ ਕੱਤ ਕੇ ਘਰ ਦਾ ਨਿਰਬਾਹ ਤੋਰਦੀਆਂ। ਪਤਨੀ ਮਿਹਣੇ ਮਾਰਦੀ ਰਹਿੰਦੀ ਕਿ ਸਾਰੀ ਉਮਰ ਵਿਹਲੇ ਹੀ ਤੋੜੇਗਾ, ਕੋਈ ਕੰਮ ਕਰ ਲੈ। ਪਰ ਵਿਹਲੜ ਇੱਕ ਕੰਨੋਂ ਸੁਣਦਾ ਤੇ ਦੂਸਰੇ ਕੰਨੀਂ ਕੱਢ ਸੁੱਟਦਾ। ਤੀਸ ਮਾਰ ਖਾਨ ਜੋ ਹੋਇਆ। ਤੇ ਇੱਕ ਦਿਨ ਉਹ ਤੀਸ ਮਾਰ ਖਾਨ ਵਿਹਲੜ ਸ਼ਾਮ ਨੂੰ ਜਦੋਂ ਉਹ ਵਿਹਲੜ ਘਰੇ ਪਰਤਿਆ ਤਾਂ ਉਹ ਮੰਜੇ ਉੱਤੇ ਹੱਥ ਪੈਰ ਪਸਾਰਦਾ ਹੋਇਆ ਕਹਿਣ ਲੱਗਾ, ਅੱਜ ਮੈਂ ਬੜਾ ਥੱਕਿਆ ਟੁੱਟਿਆ। ਉਹ ਕਹਿੰਦੀ, ਕਿਉਂ, ਕਿਹੜੀ ਕਮਾਈ ਕਰਕੇ ਆਇਆ? ਵਿਹਲੜ ਕਹਿੰਦਾ, ਮੈਂ ਜੰਗਲ 'ਚ ਦਰਖਤ ਹੇਠ ਲੰਮਾ ਪਿਆ ਸੀ। ਪਹਿਲਾਂ ਮੈਂ ਇੱਕ ਨੇ ਮੈਨੂੰ ਘੇਰ ਲਿਆ, ਫਿਰ ਦੂਜੇ ਨੇ, ਫਿਰ ਢੇਰ ਸਾਰੇ ਮੇਰੇ 'ਤੇ ਟੁੱਟ ਕੇ ਪਏ। ਮੈਂ ਕਿਸੇ ਨੂੰ ਫੜ ਕੇ ਮਿੱਧ ਸੁੱਟਿਆ, ਕਿਸੇ ਨੂੰ ਹੱਥਾਂ ਵਿੱਚ ਨਪੀੜ ਸੁੱਟਿਆ। ਅੱਜ ਮੈਂ ਪੂਰੇ 30 ਮਾਰ ਕੇ ਆਇਆ। ਬਾਕੀ ਸਾਰੇ ਨੱਠ ਗਏ, ਨਹੀਂ ਤਾਂ ਉਹਨਾਂ ਨੂੰ ਵੀ ਪਾਰ ਮਿਲਾ ਦਿੰਦਾ। ਅਜੇ ਵਿਹਲੜ ਦੀ ਗੱਲ ਪੂਰੀ ਨਹੀਂ ਸੀ ਹੋਈ ਕਿ ਉਸਦੀ ਮਨੋਰਮਾ ਕਹਿਣ ਲੱਗੀ, ਮਨੋਰਮਾ ਕਿਉਂਕਿ ਘਰ ਵਾਲੀ ਹੁੰਦੀ ਹੈ ਨਾ, ਹੋਮ ਮਿਨਿਸਟਰੀ ਪਤਨੀ, ਗੁਆਂਢਣ ਵੱਲ ਦੌੜੀ ਗਈ। ਸ਼ੇਖੀ ਮਾਰਦੀ ਹੋਈ ਕਹਿੰਦੀ ਕਿ ਵੇਖੋ ਨਾ, ਅੱਜ ਮੇਰੇ ਖਸਮ ਨੂੰ ਜੰਗਲ 'ਚ ਡਾਕੂਆਂ ਨੇ ਘੇਰ ਲਿਆ ਸੀ ਤੇ ਉਸਨੇ ਡਟ ਕੇ ਮੁਕਾਬਲਾ ਕੀਤਾ। ਇੱਕ ਇੱਕ ਕਰਕੇ ਉਸਨੇ 30 ਡਾਕੂ ਮਾਰ ਸੁੱਟੇ। ਤੇ ਗੱਲ ਇੱਕ ਦੇ ਮੂੰਹੋਂ ਤੁਰਦੀ ਦੂਜੇ ਤੱਕ, ਦੂਜੇ ਮੂੰਹੋਂ ਤੁਰਦੀ ਤੀਜੇ ਤੱਕ, ਸਾਰੇ ਪਿੰਡ 'ਚ ਹੁੱਗ ਗਈ, ਧੁੰਮ ਗਈ। ਅਜੇ ਵਿਹਲੜ ਨੇ ਇੱਕ ਇੱਕ ਕਰਕੇ ਕਹਿ ਕੇ 30 ਡਾਕੂਆਂ ਨੂੰ ਮਾਰ ਸੁੱਟਿਆ। ਉਸ ਦੀ ਬਹਾਦਰੀ ਦੇ ਕਿੱਸੇ ਵਧਾ ਚੜ੍ਹਾ ਕੇ ਸੁਣਾਏ ਜਾਣ ਲੱਗੇ। ਲੋਕ ਹੁਣ ਵਿਹਲੜ ਨੂੰ ਤੀਸ ਮਾਰ ਖਾਨ ਕਹਿਣ ਲੱਗੇ ਵੀ ਇਹਨੇ 30 ਮਾਰੇ ਨੇ, ਤੀਸ ਮਾਰ ਖਾਨ। ਉਹ ਜਿੱਧਰੋਂ ਵੀ ਲੰਘਦਾ ਲੋਕੀ ਉਸ ਦੀ ਵਾਹ ਵਾਹ ਕਰਦੇ। ਹੁਣ ਤੀਸ ਮਾਰ ਖਾਨ ਦਾ ਮਨੋਬਲ ਵੱਧ ਗਿਆ। ਉਹ ਫਿੱਟੇ ਹੋਏ ਸੰਢੇ ਵਾਂਗ ਪਿੰਡ 'ਚ ਤੁਰਦਾ ਫਿਰਦਾ। ਕਈ ਲੋਕ ਉਸ ਦੀ ਚਾਪਲੂਸੀ ਕਰਦੇ, ਕਈ ਆਦਰ ਨਾਲ ਝੁਕਾਉਂਦੇ, ਕਿਉਂਕਿ ਕਈ ਵਾਰੀ ਬਿਨਾਂ ਪੁੱਛਿਆ ਹੀ ਨਾ ਬੰਦੇ ਦੀ ਠੁੱਕ ਬਣ ਜਾਂਦੀ ਹੈ। ਲੋਕਾਂ ਨੂੰ ਲੱਗਦਾ ਕਿ ਇਹ ਤਾਂ ਆ ਗਏ ਨੇ ਫਿਰ ਉਹੀ ਜਿਨ੍ਹਾਂ ਦਾ ਮੈਂ ਨਾਂ ਨਾ ਲਵਾਂ। ਤੇ ਇਸੇ ਦੌਰਾਨ ਲੋਕ ਉਸ ਦੀ ਚਾਪਲੂਸੀ ਕਰਦੇ ਤੇ ਜਦੋਂ ਕੋਈ ਉਸ ਨੂੰ ਡਾਕੂਆਂ ਦੇ ਮਾਰਨ ਬਾਰੇ ਪੁੱਛਦਾ ਤਾਂ ਉਹ ਗੱਲ ਵਧਾ ਚੜ੍ਹਾ ਕੇ ਲੂਣ ਮਿਰਚ ਮਸਾਲੇ ਲਾ ਕੇ ਹੋਰ ਸੁਣਾਉਂਦਾ। ਹੌਲੇ ਹੌਲੇ ਤੀਸ ਮਾਰ ਖਾਨ ਦੇ ਕਾਰਨਾਮੇ ਦੀਆਂ ਗੱਲਾਂ ਪਿੰਡ ਤੋਂ ਬਾਹਰ ਤੱਕ ਵੀ ਫੈਲਣ ਲੱਗੀਆਂ। ਅਖੀਰ ਗੱਲ ਉਸ ਦੇਸ਼ ਦੇ ਰਾਜੇ ਤੱਕ ਪਹੁੰਚ ਗਈ। ਰਾਜੇ ਨੇ ਤਸੱਲੀ ਕਰਨ ਲਈ ਉਸ ਤੀਸ ਮਾਰ ਖਾਨ ਨੂੰ ਫਿਰ ਦਰਬਾਰ ਸੱਦਿਆ। ਤੀਸ ਮਾਰ ਖਾਨ ਨੇ ਲੂਣ ਮਿਰਚਾਂ ਲਾ ਕੇ ਗੱਲਾਂ ਸੁਣਾਈਆਂ। ਰਾਜੇ ਨੇ ਅਜਿਹੇ ਸੂਰਵੀਰ ਆਦਮੀ ਦਾ ਆਦਰ ਸਨਮਾਨ ਤਾਂ ਕਰਨ ਦਾ ਫੈਸਲਾ ਹੀ ਕੀਤਾ ਸੀ।
ਤੀਸ ਮਾਰ ਖਾਨ ਦਾ ਮਨ ਬੜਾ ਖੁਸ਼। ਹੁਣ ਤਾਂ ਉਹ ਵਹੁਟੀ 'ਤੇ ਵੀ ਰੋਹਬ ਪਾਉਣ ਲਈ ਕਹਿੰਦਾ ਕਿ ਪੂਰੇ 30 ਜਾਣੇ ਮਾਰੇ ਆ। ਜੰਗਲ ਦੇ ਵਿੱਚ ਉਹ ਲੇਟਿਆ ਪਿਆ ਸੀ ਕਿ ਮੱਛਰ ਉਹਨੂੰ ਤੰਗ ਕਰਨ ਲੱਗੇ ਤੇ ਉਸਨੇ ਇੱਕ ਇੱਕ ਕਰਕੇ 30 ਮੱਛਰ ਅਸਲ 'ਚ ਮਾਰ ਸੁੱਟੇ। ਇਹ ਕਾਰਾ ਤਾਂ ਉਸਨੇ ਉੱਥੇ ਲੇਟਿਆਂ ਕੋਈ ਵੀ ਕਰ ਸਕਦਾ ਸੀ, ਪਰ ਕਮਾਲ ਤਾਂ ਉਸਦੀ ਘਰ ਵਾਲੀ ਦਾ ਸੀ, ਜਿਸ ਨੇ ਉਹਨਾਂ 30 ਮੱਛਰਾਂ ਨੂੰ 30 ਡਾਕੂਆਂ ਵਿੱਚ ਬਦਲ ਦਿੱਤਾ। ਤੀਸ ਮਾਰ ਖਾਨ ਵੀ ਫਿਰ ਚੁੱਪ ਕਰ ਗਿਆ। ਉਹ ਚੁੱਪਚਾਪ ਲੋਕਾਂ ਨੂੰ ਆਪਣੀ ਮਹਿਮਾ ਸੁਣਾਉਂਦਾ, ਉਹ ਦੱਸਦਾ ਨਾ ਕਿ ਮੈਂ ਮੱਛਰ ਮਾਰੇ ਨੇ, ਨਾ ਕਿ ਡਾਕੂ। ਤੇ ਉਸ ਇਲਾਕੇ ਦੇ ਵਿੱਚ ਕਦੇ-ਕਦੇ ਇੱਕ ਸ਼ੇਰ ਆਉਂਦਾ ਸੀ ਜੋ ਜੰਗਲ ਦੇ ਵਿੱਚ ਚੱਲ ਰਹੇ ਇੱਜੜਾਂ ਦੇ ਵਿੱਚੋਂ ਜੋ ਵੀ ਹੱਥ ਲੱਗਦਾ ਧਰੂ ਕੇ ਲੈ ਜਾਂਦਾ ਤੇ ਮਾਰ ਕੇ ਖਾ ਜਾਂਦਾ, ਆਜੜੀਆਂ ਤੱਕ ਨੂੰ ਵੀ ਖਾ ਜਾਂਦਾ। ਰਾਜੇ ਕੋਲ ਉਸ ਆਦਮਖੋਰ ਸ਼ੇਰ ਦੀਆਂ ਬਹੁਤ ਸ਼ਿਕਾਇਤਾਂ ਆ ਚੁੱਕੀਆਂ ਸੀ। ਰਾਜੇ ਨੇ ਸੋਚਿਆ ਕਿ ਕਿਉਂ ਨਾ ਤੀਸ ਮਾਰ ਖਾਨ ਦਾ ਸਨਮਾਨ ਕੀਤਾ ਜਾਵੇ ਤੇ ਫਿਰ ਇਸ ਨੂੰ ਸ਼ੇਰ ਦਾ ਸ਼ਿਕਾਰ ਕਰਨ ਦਾ ਕੰਮ ਸੌਂਪਿਆ ਜਾਵੇ। ਰਾਜੇ ਨੇ ਤੀਸ ਮਾਰ ਖਾਨ ਨੂੰ ਦਰਬਾਰ 'ਚ ਸੱਦ ਕੇ ਉਸ ਦਾ ਸਨਮਾਨ ਕੀਤਾ ਤੇ ਫਿਰ ਉਸ ਸ਼ੇਰ ਨੂੰ ਮੁਕਾਉਣ ਦਾ ਹੁਕਮ ਦਿੱਤਾ ਕਿ ਤੇਰੇ ਵਾਸਤੇ ਤਾਂ ਮਾਮੂਲੀ ਜਿਹਾ ਕੰਮ ਹੈ, ਤੂੰ ਬੜਾ ਦਲੇਰ ਆਦਮੀ ਹੈ ਜਿਹੜਾ 30 ਡਾਕੂਆਂ ਨੂੰ ਮਾਰ ਸਕਦਾ, ਉਸ ਲਈ ਕਿ ਨਿਹੱਥਾ ਸ਼ੇਰ ਕੀ ਚੀਜ਼ ਹੈ। ਤੇ ਤੀਸ ਮਾਰ ਖਾਨ ਦੇ ਮੂੰਹੋਂ ਨਿਕਲ ਗਿਆ, ਜੀ ਮਹਾਰਾਜ। ਪਰ ਉਹ ਖੁਦ ਤੋਂ ਪੈਰਾਂ ਤੱਕ ਕੰਬ ਗਿਆ। ਹੁਣ ਉਸ ਨੂੰ ਉਜ਼ਰ ਕਰਨ ਦੀ ਵੀ ਕੋਈ ਗੁੰਜਾਇਸ਼ ਨਹੀਂ ਸੀ, ਜੇ ਉਹ ਉਜ਼ਰ ਕਰਦਾ ਤਾਂ ਵੀ ਮਾਰਿਆ ਜਾਂਦਾ। ਸੋ ਅਗਲੇ ਦਿਨ ਤੀਸ ਮਾਰ ਖਾਨ ਜੰਗਲ ਜਾਣ ਲਈ ਤਿਆਰ ਹੋਇਆ। ਸਿਪਾਹੀ ਉਸ ਨੂੰ ਜੰਗਲ ਵਿੱਚ ਉਸ ਥਾਂ ਛੱਡ ਆਏ ਜਿੱਥੇ ਆਮ ਤੌਰ 'ਤੇ ਸ਼ੇਰ ਵਿਚਰਦਾ ਸੀ। ਸਿਪਾਹੀਆਂ ਨੇ ਉਸ ਨੂੰ ਇੱਕ ਤੇਜ਼ ਤਰਾਰ ਤਲਵਾਰ ਤੇ ਇੱਕ ਬੱਕਰਾ ਦੇ ਦਿੱਤਾ। ਬੱਕਰਾ ਉਸਨੇ ਇੱਕ ਦਰਖਤ ਨਾਲ ਬੰਨ੍ਹ ਦਿੱਤਾ ਤੇ ਤੀਸ ਮਾਰ ਖਾਨ ਤਲਵਾਰ ਲੈ ਕੇ ਦਰਖਤ 'ਤੇ ਜਾ ਚੜ੍ਹਿਆ, ਕਿਉਂਕਿ ਜਿਉਂ ਹੀ ਸ਼ੇਰ ਬੱਕਰੇ ਨੂੰ ਖਾਣ ਲਈ ਲਪਕੇਗਾ ਤੇ ਤੀਸ ਮਾਰ ਖਾਨ ਸ਼ੇਰ 'ਤੇ ਧਾਵਾ ਬੋਲ ਕੇ ਉਸ ਦਾ ਸਿਰ ਵੱਢ ਦੇਗਾ। ਕੁਝ ਦੇਰ ਬਾਅਦ ਸ਼ੇਰ ਬੱਕਰੇ ਦੀ ਆਵਾਜ਼ ਸੁਣ ਕੇ ਸੁੰਘਦਾ ਸੁੰਘਦਾ ਉਸ ਦਰਖਤ ਥੱਲੇ ਆਇਆ ਜਿੱਥੇ ਬੱਕਰਾ ਬੰਨ੍ਹਾ ਸੀ ਤੇ ਸ਼ੇਰ ਨੂੰ ਵੇਖਦੇ ਸਾਰ ਤੀਸ ਮਾਰ ਖਾਨ ਨੂੰ ਕੰਬਣੀ ਛਿੜ ਪਈ ਤੇ ਉਸ ਦਾ ਸਾਰਾ ਸਰੀਰ ਹੀ ਨਹੀਂ ਬਲਕਿ ਉਸ ਜਿਸ ਟਾਹਣੀ 'ਤੇ ਬੈਠਾ ਸੀ ਉਹ ਵੀ ਕੰਬਣ ਲੱਗ ਪਈ ਜਿਸ ਉੱਤੇ ਬੈਠਾ ਸੀ। ਸ਼ੇਰ ਵੱਖਰਾ ਬੱਕਰੇ ਨੂੰ ਵੇਖ ਕੇ ਉਛਲਿਆ ਤੇ ਭੁਬਕੀ ਮਾਰ ਕੇ ਬੱਕਰੇ 'ਤੇ ਟੁੱਟ ਪਿਆ। ਤੀਸ ਮਾਰ ਖਾਂ ਇੰਨੀ ਜ਼ੋਰ ਨਾਲ ਕੰਬਿਆ ਕਿ ਉਹ ਦਰਖਤ ਤੋਂ ਹੇਠਾਂ ਡਿੱਗ ਪਿਆ। ਜਿਸ ਟਾਹਣੀ ਨੂੰ ਉਸਨੇ ਘੁੱਟ ਕੇ ਫੜਿਆ ਸੀ ਉਹ ਵੀ ਨਾਲ ਹੀ ਧਰੀਕੀ ਗਈ। ਰੱਬ ਦੀ ਕਰਨੀ ਕਿ ਤੀਸ ਮਾਰ ਹੇਠਾਂ ਆ ਕੇ ਸ਼ੇਰ ਦੀ ਪਿੱਠ 'ਤੇ ਜਾ ਡਿੱਗਾ ਤੇ ਉਸ ਦੇ ਹੱਥਾਂ 'ਚ ਸ਼ੇਰ ਦੇ ਕੰਨ ਆ ਗਏ, ਕਿਉਂਕਿ ਤੀਸ ਮਾਰ ਖਾਨ ਜੋ ਟਹਿਣ ਦੇ ਪੱਤਿਆਂ ਸਮੇਤ ਸ਼ੇਰ ਦੇ ਉੱਤੇ ਆ ਡਿੱਗਾ ਸੀ, ਇਸ ਲਈ ਸ਼ੇਰ ਨੇ ਸਮਝਿਆ ਕਿ ਉਸ ਉੱਪਰ ਕੋਈ ਬਲਾ ਆ ਡਿੱਗੀ ਹੈ। ਤੇ ਕਿਉਂਕਿ ਇਹ ਹੁੰਦਾ ਕੁਦਰਤੀ, ਜਦੋਂ ਕਿਸੇ ਵੀ ਦਲੇਰ ਤੋਂ ਦਲੇਰ ਜਾਨਵਰ ਜਾਂ ਬੰਦੇ 'ਤੇ ਕੋਈ ਚੀਜ਼ ਡਿੱਗੇ ਤਾਂ ਉਹ ਘਬਰਾ ਜਾਂਦਾ ਹੈ। ਤੇ ਜਦੋਂ ਉਹ ਬੰਦਾ ਟਾਹਣ ਸਮੇਤ ਉਸ ਦੇ ਉੱਤੇ ਡਿੱਗਾ ਤਾਂ ਸ਼ੇਰ ਘਬਰਾ ਕੇ ਜਿੱਧਰ ਨੂੰ ਵੀ ਮੂੰਹ ਹੋਇਆ ਵਾਹੋ ਦਾਹੀ ਦੌੜ ਪਿਆ ਤੇ ਤੀਸ ਮਾਰ ਖਾਨ ਉਸ ਦੇ ਕੰਨਾਂ ਨੂੰ ਘੁੱਟ ਕੇ ਉਸ ਦੇ ਉੱਪਰ ਬੈਠਾ ਸੀ।
ਸ਼ੇਰ ਵਾਹੋ ਦਾਹੀ ਦੌੜਦਾ ਜੰਗਲ ਪਾਰ ਕਰਕੇ ਸ਼ਹਿਰ ਦੀ ਹੱਦ 'ਚ ਜਾ ਪੁੱਜਾ। ਸ਼ਹਿਰ ਦੀ ਹੱਦ 'ਤੇ ਲੋਕੀ ਜਦੋਂ ਤੀਸ ਮਾਰ ਖਾਨ ਦਾ ਸਵਾਗਤ ਕਰਨ ਲਈ ਖੜ੍ਹੇ ਸਨ, ਤਾਂ ਜਦੋਂ ਉਹਨਾਂ ਨੇ ਸ਼ੇਰ ਦੀ ਪਿੱਠ 'ਤੇ ਤੀਸ ਮਾਰ ਖਾਨ ਨੂੰ ਬੈਠਾ ਵੇਖਿਆ, ਉਹ ਦੰਗ ਰਹਿ ਗਏ ਕਿ ਹੈਂ, ਇਹ ਤਾਂ ਯਾਰ ਸ਼ੇਰ ਨੂੰ ਘੋੜਾ ਬਣਾਈ ਹੁੰਦਾ। ਸੋ ਉਹਨਾਂ ਨੇ ਨੇੜੇ ਪਹੁੰਚ ਕੇ ਤੀਸ ਮਾਰ ਖਾਨ ਨੂੰ ਸ਼ੇਰ ਦੀ ਪਿੱਠ ਤੋਂ, ਉਹਨਾਂ ਦੇ ਨੇੜੇ ਪਹੁੰਚ ਕੇ ਤੀਸ ਮਾਰ ਖਾਨ ਸ਼ੇਰ ਦੀ ਪਿੱਠ ਤੋਂ ਡਿੱਗ ਪਿਆ। ਲੋਕੀ ਡਾਂਗਾਂ ਲੈ ਕੇ ਸ਼ੇਰ ਦੇ ਪਿੱਛੇ ਨੱਠੇ। ਸ਼ੇਰ ਪਹਿਲਾਂ ਹੀ ਹਫਿਆ ਸੀ, ਘਬਰਾਇਆ ਸੀ, ਸਾਹੋ ਸਾਹ ਹੋਇਆ ਸੀ ਅਤੇ ਉਹਦੇ ਸਾਹ 'ਚ ਸਾਹ ਨਾ ਰਲੇ। ਉਹ ਪਹਿਲਾਂ ਘਬਰਾਇਆ ਹੋਇਆ ਕੁਛ ਆ ਗਿਆ ਸ਼ਹਿਰੀ ਇਲਾਕੇ 'ਚ, ਉਹ ਵੈਸੇ ਹੀ ਘਬਰਾ ਗਿਆ ਅਤੇ ਲੋਕਾਂ ਨੇ ਡਾਂਗਾਂ ਮਾਰ ਮਾਰ ਕੇ ਸ਼ੇਰ ਨੂੰ ਥਾਂ ਢੇਰੀ ਕਰ ਦਿੱਤਾ। ਜਦੋਂ ਰਾਜੇ ਨੂੰ ਇਸ ਗੱਲ ਦੀ ਖਬਰ ਹੋਈ ਤਾਂ ਉਸਨੇ ਤੀਸ ਮਾਰ ਖਾਨ ਦਾ ਦੁੱਗਣਾ ਆਦਰ ਕੀਤਾ ਅਤੇ ਉਸ ਦੇ ਸਨਮਾਨ ਦੇ ਵਿੱਚ ਜਗੀਰ ਵੀ ਬਖਸ਼ੀ ਅਤੇ ਤੀਸ ਮਾਰ ਖਾਨ ਦੀ ਕਿਸਮਤ ਜਾਗ ਪਈ। ਇਹਨੂੰ ਕਹਿੰਦੇ ਆ ਕਿ ਕਈ ਇੱਦਾਂ ਦੇ ਕਾਗਜ਼ੀ ਭਲਵਾਨ ਹੁੰਦੇ ਨੇ। ਉਹ ਡਰਿਆ ਤਾਂ ਵੈਸੇ ਸੀ, ਉਹ ਕਹਿੰਦੇ ਜੀ ਆ ਦੇਖੋ ਸ਼ੇਰ ਦੀ ਸਵਾਰੀ ਕਰਦਾ ਆਉਂਦਾ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹੁੰਦੇ ਨੇ ਨਾ, ਜਿਨ੍ਹਾਂ ਦੇ ਕੰਮ ਲੋਟ ਆ ਜਾਂਦਾ। ਇਹ ਪੰਜਾਬ ਦੀ ਸਿਆਸਤ 'ਚ ਕਈ ਇਸ ਤਰ੍ਹਾਂ ਦੇ ਸੱਜਣ ਨੇ ਜਿਨ੍ਹਾਂ ਦੇ ਕੰਮ ਇੱਦਾਂ ਹੀ ਲੋਟ ਆਇਆ, ਲੋਟ ਆ ਰਿਹਾ ਅਤੇ ਲੋਟ ਆਏਗਾ। ਸੋ ਇਸ ਤਰ੍ਹਾਂ ਦੇ ਤੀਸ ਮਾਰ ਖਾਨ ਨੇ, ਇਹਨਾਂ ਤੋਂ ਬਚ ਕੇ ਰਿਹਾ ਕਰੋ। ਸੋ ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ। ਹਾਲਾਂਕਿ ਇਹ ਹੈ ਤਾਂ ਐਂਟਰਟੇਨ, ਪਰ ਇਹਦੇ 'ਚ ਇੱਕ ਮਿੱਥ ਦੇ ਵਿੱਚ ਇੱਕ ਮੱਤ ਦਿੱਤੀ ਗਈ ਹੈ ਕਿ ਜੇ ਕਿਤੇ ਤੁਹਾਡੀ ਇੱਦਾਂ ਦਾ ਕੰਮ ਰਾਸ ਆ ਜੇ ਨਾ, ਤਾਂ ਚੁੱਪ ਵੱਟ ਲੈਣ 'ਚ ਹੀ ਭਲਾਈ ਹੈ। ਹੁਣ ਉਹ ਕਹਿੰਦਾ 30 ਮਾਰ ਕੇ ਆਇਆ ਅਤੇ ਗੱਲ ਧੁੰਮ ਗਈ। ਇੱਦਾਂ ਪਿੰਡਾਂ 'ਚ ਕਈ ਲੋਕਾਂ ਦੇ ਬਹੁਤ ਲੋਟ ਆਉਂਦਾ, ਉਹਨਾਂ ਨੇ ਕੀਤਾ ਕੁਛ ਨਹੀਂ ਹੁੰਦਾ। ਉਹ ਕੁਝ ਇੱਕ ਕਈ ਵਾਰੀ ਫੌਜ 'ਚੋਂ ਆਏ ਹੁੰਦੇ ਨੇ ਜਾਂ ਬਾਹਰ ਰਹਿ ਕੇ ਆਏ ਹੁੰਦੇ ਨੇ। ਉਹ ਇੰਨੀ ਸ਼ਾਤਰਤਾ ਦੇ ਨਾਲ ਆਪਣੀ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰ ਦਿੰਦੇ ਨੇ ਕਿ ਪਿੰਡ ਦੇ ਵਿੱਚ ਉਹ ਮੋਹਤਬਰ ਬਣ ਬੈਠਦੇ ਨੇ ਅਤੇ ਉੱਥੋਂ ਆਪਣਾ ਜੁਗਾੜ ਲਾ ਲੈਂਦੇ ਨੇ। ਉਹ ਕਹਿੰਦੇ ਨਾ ਵੀ ਜਿਹਦੀ ਗੱਲ ਚੱਲਣੀ ਆਉਂਦੀ ਹੈ ਨਾ ਜਿਹਨੂੰ, ਉਹਦੇ ਸੱਤ ਹਲ ਚੱਲਦੇ ਨੇ। ਅਤੇ ਇਸ ਕਰਕੇ ਬਹੁਤੇ ਲੋਕ ਗੱਲਾਂ ਦਾ ਖੱਟਿਆ ਖਾਂਦੇ ਨੇ। ਵੈਸੇ ਤਾਂ ਕਹਿਣ ਨੂੰ ਤਾਂ ਸਾਡਾ ਮਹਿਕਮਾ ਵੀ ਇੱਦਾਂ ਦਾ ਹੀ ਹੈ ਨਾ। ਅਸੀਂ ਵੀ ਹੁਣ ਮੀਡੀਆ 'ਚ ਵੀ, ਈਵਨ ਸਿਆਸਤ 'ਚ ਵੀ, ਈਵਨ ਪ੍ਰੀਚਰ ਵੀ, ਈਵਨ ਜਦੋਂ ਤੁਸੀਂ ਕਿਸੇ ਦੇ ਹੱਕ ਹਕੂਕ 'ਤੇ ਡਾਕਾ ਮਾਰਨਾ, ਜੇ ਤੁਹਾਨੂੰ ਗੱਲ ਆਉਂਦੀ ਹੈ, ਤੁਸੀਂ ਅੱਛੀ ਵਕਾਲਤ ਕਰ ਸਕਦੇ ਹੋ, ਬਹਿਸ ਮੁਬਾਹਸਾ ਕਰ ਸਕਦੇ ਹੋ, ਤਾਂ ਕਈ ਵਾਰੀ ਸੱਚਾ ਬੰਦਾ ਵੀ ਤੁਹਾਡੇ ਅੱਗੇ ਨਹੱਥਾ ਪੈ ਜਾਂਦਾ ਹੈ, ਛਿੱਥਾ ਪੈ ਜਾਂਦਾ ਹੈ। ਉਹਨੂੰ ਮੌਕੇ 'ਤੇ ਗੱਲ ਔੜਦੀ ਨਹੀਂ। ਅਦਾਲਤ ਨੇ ਤੁਹਾਡੇ ਸਬੂਤ ਦਾ ਦਲੀਲ ਦੀ ਬਣਾ 'ਤੇ ਤੁਹਾਡੀ ਗੱਲ ਸੁਣਨੀ ਹੈ। ਇਹਦੇ 'ਚ ਇੱਕ ਮੱਤ ਦਿੱਤੀ ਗਈ ਹੈ ਕਿ ਕਈ ਵਾਰੀ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ, ਉਹਨਾਂ ਦਾ ਸੱਚ ਜਾਣਨ ਦੀ ਕੋਸ਼ਿਸ਼ ਕਰੋ ਕਿ ਵਾਕਈ ਉਸਨੇ 30 ਮਾਰੇ ਸੀਗੇ, 30 ਮਾਰੇ ਸੀ। ਅਤੇ ਸੁਣੀ ਸੁਣਾਈ ਗੱਲ ਤੋਂ ਚਲੋ ਉਹਦੇ ਪੈਰ ਹੇਠ ਬਟੇਰ ਆ ਗਿਆ, ਉਹ ਰਾਜੇ ਕੋਲ ਪਹੁੰਚ ਗਿਆ, ਉੱਥੇ ਉਸਨੇ ਸਿਆਣਪ ਸਮਝੀ, ਚੁੱਪ ਬੈਠ ਬੈਠਾ ਅਤੇ ਉਹ ਡਰਿਆ ਹੋਇਆ ਉਸਦੇ ਉਹ ਕੰਮ ਰਾਸ ਆ ਗਿਆ। ਸੋ ਇਸ ਕਰਕੇ ਇਹ ਵੀ ਹੈ ਕਿ ਕਈ ਵਾਰੀ ਤੁਸੀਂ ਹੁਣ ਜਦੋਂ ਗੱਲ ਕਹਿ ਬੈਠੇ ਉਸ ਤੋਂ ਮੁੱਕਰੋ ਨਾ, ਕਿ ਹੋ ਸਕਦਾ ਸ਼ੇਰ ਨੂੰ ਮਾਰਨ ਦੀ ਤੁਹਾਨੂੰ ਜੋਬ ਲੱਗ ਗਈ, ਜੇ ਤੁਸੀਂ ਮੁੱਕਰ ਜਾਂਦੇ, ਰਾਜੇ ਨੂੰ ਦੱਸ ਦਿੰਦੇ ਕਿ ਭਾਈ ਮੈਂ ਨਹੀਂ ਮਾਰ ਮੂਰ ਸਕਦਾ, ਮੇਰਾ ਔਖਾ, ਤਾਂ ਸ਼ਾਇਦ ਉਸ ਦੇ ਪੱਲੇ ਛਿੱਤਰ ਪੈਣੇ ਸੀਗੇ।
ਪਰ ਹੁਣ ਚਲੋ ਉਹ ਮੰਨ ਗਿਆ ਅਤੇ ਸ਼ੇਰ ਦੀ ਸਵਾਰੀ ਉਹਦੇ ਰਾਸ ਆ ਗਈ ਅਤੇ ਤੀਸ ਮਾਰ ਖਾਨ ਜਗੀਰ ਦਾ ਮਾਲਕ ਬਣ ਬੈਠਾ। ਸੋ ਇਸ ਦੇ ਵਿੱਚ ਹਲਕਾ ਐਂਟਰਟੇਨ ਵੀ ਹੁੰਦਾ ਅਤੇ ਕਿਤੇ ਨਾ ਕਿਤੇ ਝੂਠ ਬੋਲਣ ਤੋਂ ਗੁਰੇਜ਼ ਕਰਨ ਦੀ ਤਾਕੀਦ ਵੀ ਪੰਜਾਬੀ ਮੁਸਤਕਬਲ ਨੂੰ ਦਿੱਤੀ ਗਈ ਹੈ। ਸੋ ਇਹ ਸੀ ਤੀਸ ਮਾਰ ਖਾਨ ਦੀ ਕਹਾਣੀ। ਸੋ ਕਈ ਲੋਕ ਕਹਾਣੀਆਂ ਜਿਹੜੀਆਂ ਤੁਸੀਂ ਸੁਣੀਆਂ ਨੇ, ਜ਼ਰੂਰ ਦੱਸਿਓ। ਤੁਹਾਡੇ ਇਸ ਕਹਾਣੀ ਨੂੰ ਥੋੜ੍ਹਾ ਜਿਹਾ ਹੋ ਸਕਦਾ ਬਦਲਾ ਕੇ ਪੇਸ਼ ਕੀਤਾ ਗਿਆ ਹੋਵੇ, ਪਰ ਇਹ ਜਿਹੜੀ ਪੰਜਾਬੀ ਫੋਕਲੋਰ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਇਹ ਬਾਤਾਂ ਨੇ, ਜੋ ਪੰਜਾਬ ਦਾ ਇਹ ਲੋਕ ਗਿਆਨ ਹੈ, ਉਸ ਦੇ ਵਿੱਚ ਇਲਾਕੇ ਦੇ ਹਿਸਾਬ ਨਾਲ ਕਈ ਚੀਜ਼ਾਂ ਬਦਲ ਜਾਂਦੀਆਂ ਨੇ, ਪਰ ਇਸ ਦੇ ਵਿੱਚ ਕਿਤੇ ਨਾ ਕਿਤੇ ਇਹ ਅਟੱਲ ਸੱਚਾਈਆਂ ਵੀ ਨੇ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page 'ਤੇ ਸੁਣਦੇ ਹੋ ਅਤੇ ਇਸ YouTube programme ਦਾ ਲਿੰਕ ਆਡੀਓ ਦਾ ਜਾਂ ਵੀਡੀਓ ਦਾ ਅਤੇ ਤੁਸੀਂ ਆਪਣੇ WhatsApp group number 9876309655 'ਤੇ ਮੰਗਵਾ ਸਕਦੇ ਹੋ। 9876309655, 9876309655 ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਅਤੇ ਇਸੇ ਨੰਬਰ 'ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਵੀ ਮੰਗਵਾ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਤੀਸ ਮਾਰ ਖਾਨ ਵਰਗੀਆਂ ਕਹਾਣੀਆਂ ਹਰ ਸੱਭਿਆਚਾਰ ਦੇ ਵਿੱਚ ਮਿਲਦੀਆਂ ਨੇ। ਇਹ ਸੀ ਲੋਕ ਕਹਾਣੀ ਤੀਸ ਮਾਰ ਖਾਨ। ਅਤੇ ਲਓ ਆਪਣੇ ਨਾਲ ਕੋਈ ਸਰੋਤੇ ਨੇ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਤੇ ਇਹ ਕਹਾਣੀ ਆਪਣੇ ਕਹਾਣੀ ਭਾਗ ਹੈ, ਜਦੋਂ ਆਪਣੀ ਪਲੇਅ ਲਿਸਟ ਆ ਉੱਥੇ ਤੁਸੀਂ ਜਾਂਦੇ ਹੋ, ਉੱਥੇ ਬਹੁਤ ਸਾਰੀਆਂ ਸਟੋਰੀਜ਼ ਪਈਆਂ ਨੇ। ਸੋ ਖਾਸ ਕਰਕੇ ਜੇ ਤੁਸੀਂ ਆਪਣੇ ਬੱਚਿਆਂ ਨੂੰ ਇਹ ਕਹਾਣੀਆਂ ਜ਼ਰੂਰ ਭੇਜਿਓ ਅਤੇ ਖਾਸ ਕਰਕੇ ਉਹ ਬੱਚਿਆਂ ਦੇ ਮਕਸਦ ਨਾਲ ਹੀ ਇਹ ਸੁਣਾਈ ਦੀਆਂ ਨੇ, ਕਿਉਂਕਿ ਪੰਜਾਬੀ ਸੱਭਿਆਚਾਰ 'ਚ ਇਹ ਬਾਤਾਂ, ਇਹ ਲੋਕ ਕਹਾਣੀਆਂ ਲੋਪ ਹੋ ਰਹੀਆਂ ਨੇ, ਪੰਚਤੰਤਰ ਦੀਆਂ ਕਹਾਣੀਆਂ ਲੋਪ ਹੋ ਰਹੀਆਂ ਨੇ। ਬੱਚੇ ਇਹਨਾਂ ਨੂੰ ਕਾਫੀ ਇੰਟਰਟੇਨ ਵੀ ਕਰਦੇ ਨੇ। ਸੋ ਵਧੀਆ ਲੱਗਿਆ ਜ਼ਰੂਰ ਆਪਣੇ ਬੱਚਿਆਂ ਤੱਕ ਇਹ ਜ਼ਰੂਰ ਭੇਜਿਓ।